Spain ਦੇ ਸ਼ਹਿਰ barcelona ਦੇ ਵਿੱਚ ਬੀਤੇ ਦਿਨੀ ਤਿੰਨ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ, ਜਿਨ੍ਹਾਂ ਦੇ ਵਿੱਚ ਦੋ ਤਾਂ ਜਿਹੜੇ ਆਪਣੇ punjabi ਨੌਜਵਾਨ ਸੀਗੇ ਉਹਨਾਂ ਦਾ ਕਤਲ ਕਰ ਦਿੱਤਾ ਤੇ ਇੱਕ ਨੂੰ ਜੋ ਕਿ ਫੱਟੜ ਕਰ ਦਿੱਤਾ ਹੈ। ਤੇ ਆਓ ਅੱਜ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਜਸਪਾਲ ਜੀ ਤੇ ਇਹਨਾਂ ਨੂੰ ਪੁੱਛਦੇ ਹਾਂ ਕੀ ਹੋਇਆ ਸੀ ਉਸ ਦਿਨ, ਜੇ ਜੋ ਕਿ ਕਸਤੇ ਦੇ ਫੈਲ ਇੱਥੇ barcelona ਤੋਂ ਥੋੜ੍ਹੀ ਹੀ ਦੂਰ ਇੱਕ ਇੱਕ ਪਿੰਡ ਹੈ ਜਿਸ ਦਾ ਨਾਮ ਕਸਤੇ ਦੇ ਫੈਲ ਹੈ। ਉੱਥੇ ਕਿ ਰਾਤ ਨੂੰ ਇੱਕ ਜੋ ਕਿ ਨੌਜਵਾਨ ਸੀ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀਗਾ, ਕੀ ਹੋਏ ਉਹਦੇ ਨਾਲ ਹੋਇਆ, ਤੇ ਆਓ ਅੱਜ ਗੱਲਬਾਤ ਕਰਦੇ ਹਾਂ ਜਸਪਾਲ ਜੀ ਨਾਲ। ਜਸਪਾਲ ਜੀ, ਪਹਿਲਾਂ ਤਾਂ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਆਪਣੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੇ ਸਾਰਿਆਂ ਨੂੰ ਮੇਰਾ ਅ, ਸਤਿ ਸ਼੍ਰੀ ਅਕਾਲ ਜੀ। ਅ, ਇੱਕ ਬੜੀ ਅ, ਮੰਦਭਾਗੀ ਖਬਰ ਹੈਗੀ ਆ ਜਾਂ ਬਾਕੀ ਜਿਹੜਾ ਇਸ ਟਾਈਮ ਸਾਡਾ ਸਾਰੇ ਇੰਡੀਆ ਦੇ ਜਿੰਨੇ ਵੀ ਹੈਗੇ ਆ ਅ, ਭਾਰਤੀ ਮੂਲ ਆਦਮੀ ਜਿਨ੍ਹਾਂ ਦੇ, ਉਹ ਇਸ ਟਾਈਮ ਸੋਗਗ੍ਰਸਤ ਹੈਗੇ ਆ।
ਜੀ।
ਕੋਈ ਸਾਡੀ ਕਮਿਊਨਿਟੀ ਦੇ ਜਿਹੜੇ ਹੈਗੇ ਤਿੰਨ ਬੱਚੇ, ਉਹਨਾਂ ਦਾ ਅ, ਜਿਹੜੇ ਇੱਥੇ ਦੇ ਇੱਕ ਮਗਰਬੀ ਅ, ਮੁਲਕ ਹੈਗਾ, ਉਹਨਾਂ ਬੰਦਿਆਂ ਨੇ ਉਹਨਾਂ ਤੇ ਅਟੈਕ ਕੀਤੇ, ਚਾਕੂਆਂ ਨਾਲ ਉਹਨਾਂ ਨੂੰ ਮਾਰਿਆ ਤੇ ਉਹਨਾਂ 'ਚ ਦੋ ਦੇ ਵਿੱਚ ਜਿਹੜੀ ਹੈਗੀ ਡੈਥ ਹੋ ਚੁੱਕੀ ਹੈਗੀ ਹੈ ਤੇ ਜਿਹੜਾ ਤੀਜਾ ਹੈਗਾ ਉਹਦੇ ਤੇ ਉਹਨਾਂ ਨੇ ਅਟੈਕ ਕੀਤੇ ਸੀ, ਪਰ ਉਹਦਾ ਅ, ਮਤਲਬ ਜਾਨ ਬਚ ਗਈ ਹੈ, ਪਰ ਸੀਰੀਅਸਲੀ ਉਹਦੇ ਤੇ ਅਟੈਕ ਕੀਤਾ ਉਹਨਾਂ ਨੇ, ਪਰ ਡਾਕਟਰਾਂ ਨੇ ਉਹਨਾਂ ਨੂੰ ਬਚਾ ਲਿਆ।
ਜੀ, ਪਹਿਲਾਂ ਜਸਪਾਲ ਜੀ ਇਹ ਦੱਸੋ ਬਈ ਇਹੋ ਜਿਹੀਆਂ ਘਟਨਾਵਾਂ ਪਹਿਲਾਂ ਤਾਂ ਨਹੀਂ ਨਹੀਂ ਸੀ ਆਉਂਦੀਆਂ ਕਿ ਹੁਣ ਬਹੁਤ ਜ਼ਿਆਦਾ ਸੁਣਨ ਨੂੰ ਮਿਲ ਰਹੀਆਂ, ਇਹਦਾ ਕਾਰਨ ਕੀ ਹੈ?
ਇਹ ਜੀ ਬਿਲਕੁਲ ਸਹੀ ਹੈ ਗੱਲ। ਵੈਸੇ ਥੋੜ੍ਹੀ ਬਹੁਤੀ ਪਹਿਲਾਂ ਹੁੰਦੀ ਹੈ ਘਟਨਾ, ਪਰ ਹੁਣ ਜਿਹੜਾ ਹੈਗਾ ਆ ਸਰੇਆਮ ਕਤਲੇਆਮ ਹੋ ਗਿਆ ਹੈ, ਸਰੇਆਮ ਕਤਲੇਆਮ ਕਰ ਰਿਹਾ। ਇਹ ਕੁਛ ਜਿਹੜੀ ਹੈਗੀ ਹੈ, ਅ, ਮੈਂ ਕਹਿ ਸਕਦਾ ਕਿ ਇਸ ਗੌਰਮੈਂਟ ਦੀ ਕੁਛ ਕਮੀਆਂ ਹੈਗੀਆਂ, ਠੀਕ ਹੈ ਨਾ ਜੀ?
ਜੀ। ਹੂੰ ਹੂੰ।
ਕੁਛ ਕਤਲੋਨੀਆ ਗੌਰਮੈਂਟ ਦੀਆਂ ਕਮੀਆਂ, ਕੁਛ ਜਿਹੜੀ ਸਪੇਨ ਗੌਰਮੈਂਟ ਦੀਆਂ ਵੀ ਹੈ, ਠੀਕ ਹੈ ਨਾ?
ਜੀ।
ਜਿਹੜੇ ਜ਼ਿੰਮੇਵਾਰ ਬੰਦੇ ਹੈਗੇ ਆ, ਉਹ ਆਪਣੇ ਜਿਹੜੇ ਕੰਮ ਅ, ਸਹੀ ਤਰੀਕੇ ਨਾਲ ਅ, ਨਿਭਾ ਨਹੀਂ ਰਹੇ।
ਜੀ ਜੀ।
ਇਸ ਕਰਕੇ ਜਿਹੜੀਆਂ ਕਤਲੇਆਮ ਹੋ ਗਿਆ ਸਰੇਆਮ, ਉਹ ਉਸ ਵਜ੍ਹਾ ਤੋਂ ਹੈ।
ਜੀ, ਜੇ ਇਸ ਨੌਜਵਾਨ ਦਾ ਜਿਹੜਾ ਕਿ ਵੀਹ ਸਾਲਾਂ ਦਾ ਨੌਜਵਾਨ ਸੀ ਜਿਹਦਾ ਕਤਲ ਹੋਇਆ, ਉਹਦਾ ਨਾਮ ਕੀ ਹੈ ਜੀ? ਉਹਦਾ ਰਹਿਣ ਕਿੱਥੇ ਦਾ ਰਹਿਣ ਵਾਲਾ ਹੈ?
ਹਾਂਜੀ, ਉਹ ਬੱਚਾ ਜਿਹੜਾ ਹੈਗਾ ਉਹਦੀ ਉਮਰ ਹੈ ਵੀਹ ਸਾਲ, ਠੀਕ ਹੈ।
ਹਾਂਜੀ।
ਉਹਦਾ ਨਾਮ ਹੈ ਲੁ- ਲੁਤਕਾਸ ਲੁਤਕਾਸ ਬਦਵਾ, ਠੀਕ ਹੈ ਜੀ।
ਵਾਧਵਾ, ਹਾਂ। ਹਾਂਜੀ।
ਉਹ ਜਿਹੜੇ ਹੈਗੇ ਆ ਲ- ਪਟਿਆਲਾ ਤੋਂ ਰਹਿਣ ਵਾਲੇ ਹੈਗੇ ਆ, ਉੱਥੇ ਸੁੰਦਰ ਨਗਰ ਇੱਕ ਕਲੋਨੀ ਦਾ ਨਾਮ ਹੈ, ਉਹ ਉੱਥੇ ਦੇ ਹੈਗੇ ਆ, ਪਟਿਆਲਾ ਪੰਜਾਬ ਦੇ ਵਿੱਚੋਂ, ਇੰਡੀਆ ਤੋਂ ਜੀ।
ਅੱਛਾ ਜੀ। ਜੀ ਜੀ। ਤੇ ਕੀ ਹੋਇਆ ਸੀ ਉਸ ਦਿਨ ਰਾਤ ਨੂੰ?
ਉਹ ਜਿਹੜਾ ਉਸ ਦਿਨ ਬੱਚਾ ਜਿਹੜਾ ਹੈਗਾ ਜਾਂ ਇੱਥੋਂ barcelona ਆਇਆ ਸੀ ਤੇ ਉਹ ਜਿੱਥੋਂ ਇੱਥੋਂ ਵਾਪਸ ਜਾ ਰਹੇ ਨੇ, ਨਾਈਟ ਵਰਸਸ ਚੱਲਦੀਆਂ, ਤੁਹਾਨੂੰ ਪਤਾ ਇੱਥੇ ਅ, ਦਿਨ ਰਾਤ ਬਰਾਬਰ ਹੀ ਹੁੰਦੇ ਆ, ਜਿਹੜੀ ਪਬਲਿਕ ਸਰਵਿਸਿਜ਼ ਹੈਗੀਆਂ ਉਹ ਜਾਰੀ ਰਹਿੰਦੀਆਂ ਹਨ।
ਅੱਛਾ ਜੀ। ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਤੇ ਉਹਦੇ ਵਿੱਚ ਹੀ ਉਹ ਆਪਣੇ ਘਰ ਵਾਪਸ ਜਾ ਰਿਹਾ। ਇੱਥੇ barcelona ਥੋੜ੍ਹਾ ਹੀ ਦੂਰ ਹੈ, ਏਅਰਪੋਰਟ ਦੇ ਬਿਲਕੁਲ ਨਾਲ ਹੈਗਾ ਇੱਕ ਅ, ਕਸਬਾ, ਉਹਨੂੰ ਆਪਾਂ ਕੈਸਦਾ ਨਾਮ ਹੈਗਾ ਆ, ਉਹ ਉੱਥੇ ਰਹਿੰਦੇ ਸੀ।
ਬਿਲਕੁਲ।
ਉੱਥੇ ਉਹ ਬੱਸ ਦੇ ਵਿੱਚ ਜਾ ਰਿਹਾ ਸੀ ਤੇ ਉਸ ਕਸਬੇ ਤੋਂ ਪਹਿਲਾਂ ਹੀ ਥੋੜ੍ਹੀ ਦੇਰ ਪਹਿਲਾਂ ਜਿਹੜਾ ਇੱਕ ਉਹ ਕ੍ਰਿਮੀਨਲ ਆਦਮੀ ਸੀ ਵਿੱਚ, ਉਹਦੀ ਤਾਕ 'ਚ ਸੀਗਾ, ਕਿਉਂਕਿ ਉਹਨਾਂ ਨੂੰ ਇੰਨਾ ਆਈਡੀਆ ਹੁੰਦਾ ਕਿ ਇਹ ਕੌਣ ਹੈਗਾ, ਇਹਦੇ ਕੋਲ ਕੀ ਹੋ ਸਕਦਾ, ਤੇ ਉਹਨਾਂ ਨੇ ਚੋਰੀਆਂ ਕਰਨੀ ਹੁੰਦੀਆਂ ਪਹਿਲੇ, ਹਨਾ।
ਅੱਛਾ ਜੀ। ਅੱਛਾ ਜੀ। ਹਾਂ।
ਉਹ ਚੋਰੀ ਕਰਕੇ ਜਿਹੜਾ ਉਸ ਬੰਦੇ ਨਾਲ ਉਹਨੇ
ਬਿਲਕੁਲ।
ਯਾਨੀ ਕਿ ਬਿਨਾਂ ਮਤਲਬ ਤੇ ਉਹਦੇ ਬੋਲਣਾ ਸ਼ੁਰੂ ਕਰ ਗਿਆ। ਇਹ ਬੱਚਾ ਜਿਹੜਾ ਹੈਗਾ ਆ, ਇਹਨੂੰ ਇੰਗਲਿਸ਼, ਯਾਨੀ ਕਿ ਇੰਗਲੈਂਡ 'ਚ ਸਟੂਡੈਂਟ ਰਿਹਾ ਪਹਿਲੇ ਤੇ ਪੇਰੈਂਟਸ ਨੂੰ ਮਿਲਣ ਆਇਆ ਸੀ ਇੱਥੇ।
ਅੱਛਾ ਜੀ। ਹਾਂ ਹਾਂ, ਠੀਕ ਠੀਕ ਹੈ।
ਤੇ ਪੇਰੈਂਟਸ ਨੂੰ ਮਿਲਣ ਆਇਆ ਸੀਗਾ ਤੇ ਇੱਥੇ ਉਹ ਉਹਦੇ ਪੇਰੈਂਟਸ ਜਿਹੜੇ ਚਾਰ ਮਹੀਨਿਆਂ ਤੋਂ ਇੱਥੇ ਰਹਿ ਰਹੇ ਆ। ਉਸ ਕਰਕੇ ਉਹ ਛੁੱਟੀਆਂ ਅੱਜਕੱਲ੍ਹ ਚੱਲਦੀਆਂ ਨੇ ਕਾਲਜ ਵਗੈਰਾ 'ਚ, ਤੇ ਉੱਥੋਂ ਇਹ ਮਿਲਣ ਆਇਆ ਸੀ ਤੇ ਵਾਪਸ ਜਾ ਰਿਹਾ ਤਾਂ ਉਹਨਾਂ ਸ਼ੁਰੂ ਕੀਤੀ।
ਅੱਛਾ ਜੀ। ਹਾਂਜੀ ਹਾਂਜੀ। ਸਹੀ ਹੈ।
ਉਹ ਕਹਿੰਦਾ ਵੀ ਜਿੰਨੀ ਉਹਨੂੰ ਲੈਂਗੁਏਜ ਆਉਂਦੀ ਸੀ ਕਿ ਭਾਈ ਮੇਰਾ ਤੇਰਾ ਲੈਣ ਕੁਝ ਦੇਣ ਕੁਝ ਨਹੀਂ ਹੈਗਾ ਯਾਰ, ਨਾ ਮੈਂ ਤੈਨੂੰ ਕੁਝ ਕਹਿ ਰਿਹਾ ਨਾ ਤੈਨੂੰ ਤੂੰ ਭਾਈ ਮੈਂ ਕੁਝ ਨਹੀਂ ਹੈ ਤੇਰਾ। ਉਹਨੇ ਕਾਫੀ ਪਿੱਛਾ ਛੁਡਾਇਆ, ਪਰ ਉਹ ਬੰਦਾ ਜਿਹੜੇ ਹੈਗੇ ਉਹ ਨਹੀਂ ਟਲੇ।
ਬਿਲਕੁਲ।
ਉਹਨਾਂ ਨੇ ਉਹੀ ਜੋ ਹਰਕਤ ਕਰਨੀ ਹੁੰਦੀ ਉਹੀ ਕੀਤੀ।
ਅੱਛਾ ਜੀ।
ਥੋੜ੍ਹੀ ਦੂਰ ਜਾ ਕੇ ਫਿਰ ਉਹਨਾਂ ਨੇ ਉਹੀ ਸ਼ੁਰੂ ਕਰ ਦਿੱਤਾ ਕਿ ਤੂੰ ਮੈਨੂੰ ਕਿਉਂ ਦੇਖਣਾ, ਮੈंने ਮੇਰੇ ਵੱਲ ਕੀ ਹੋ ਰਿਹਾ, ਤੂੰ ਕੌਣ ਹੈਗਾ।
ਹੂੰ ਹੂੰ।
ਉਹ ਜਿਹੜੀ ਉਹਨਾਂ ਦੀ ਲੈਂਗੁਏਜ ਹੁੰਦੀ ਉਹ ਵੀ ਯੂਜ਼ ਕਰਦੇ, ਥੋੜ੍ਹੀ ਬਹੁਤੀ ਜਿਹੜੀ ਸਪੈਨਿਸ਼ ਯੂਜ਼ ਕਰਦੇ ਉਹਦੇ 'ਚ ਉਹਨੇ ਕਰਿਆ। ਲੇਕਿਨ ਜਿਹੜਾ ਡਰਾਈਵਰ ਸੀ ਬੱਸ ਵਾਲਾ, ਉਹਨੇ ਨੋਟ ਕਰ ਲਿਆ ਵੀ ਇਹ ਜਿਹੜੀ ਗੱਲਬਾਤ ਚੱਲ ਰਹੀ ਹੈ, ਤੋਂ ਜ਼ੋਰ ਉੱਚੀ ਨਾਲ ਮਤਲਬ ਆਵਾਜ਼ ਨਾਲ ਵੀ ਕਰਦੇ, ਸ਼ਾਊਟ ਵੀ ਕਰਦੇ ਹਨ, ਬੜੀ ਆਵਾਜ਼ ਉਹ ਕਰਦੇ ਆਪਣੇ ਆਪਣੇ ਸ਼ੋਰ ਨਾਲ, ਤੇ ਬੰਦੇ ਜਿਹੜੇ ਵਿਚਾਰੇ ਡਰ ਵੀ ਜਾਂਦੇ ਜਿਸ ਰੂਪ ਉਹ ਲੈਂਦੇ ਆ ਬੋਲਦੇ ਹਨਾ।
ਅੱਛਾ ਜੀ। ਹੂੰ ਹੂੰ। ਬਿਲਕੁਲ।
ਤੇ ਉਹਨੇ ਮੁੰਡੇ ਨੇ ਫਿਰ ਇਹ ਕਿਹਾ ਭਾਈ ਮੇਰਾ ਤੇਰਾ ਕੁਛ ਨਹੀਂ ਹੈ।
ਬਿਲਕੁਲ ਬਿਲਕੁਲ।
ਉਹਨੇ ਜਿਹੜਾ ਕ੍ਰਿਮੀਨਲ ਆਦਮੀ ਹੈ, ਕਤਲ ਜਿਹਨੇ ਕੀਤਾ, ਉਹਨੇ ਮੁੰਡੇ ਨੂੰ ਚੱਕ ਕੇ ਨਾ ਉਹਨੇ ਮਤਲਬ ਮੁੱਕਾ ਨੱਕ ਤੇ ਮਾਰ ਦਿੱਤਾ।
ਅੱਛਾ ਜੀ।
ਜਿਹੜਾ ਕਤਲ ਹੋਇਆ ਮੁੰਡੇ ਦਾ, ਉਹਦਾ ਉਹਨੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਮੁੱਕਾ ਜਿਹੜਾ ਹੈਗਾ ਉਹਦੇ ਨੱਕ ਤੇ ਮਾਰ ਦਿੱਤਾ। ਤੇ ਮੁੰਡਾ ਜਿਸ ਵੀ ਬੰਦੇ ਨੂੰ ਨੱਕ 'ਚ ਮੁੱਕਾ ਪਿਆ ਹੋਏਗਾ ਤਾਂ ਉਹਦਾ ਹਾਲ ਸਾਰਿਆਂ ਨੂੰ ਪਤਾ ਵੀ ਕੀ ਹੁੰਦਾ, ਉਹ ਤਕਰੀਬਨ ਮਤਲਬ ਹੋ ਜਾਂਦਾ ਉਹ, ਹਾਂ ਬਿਲਕੁਲ ਬੁਰਾ ਹਾਲ ਹੋ ਜਾਂਦਾ।
ਬਿਲਕੁਲ, ਹਾਂਜੀ। ਨਿਢਾਲ ਹੋ ਗਿਆ ਸੀਗਾ।
ਤੇ ਉਹਦੇ ਖੂਨ ਵੀ ਨਿਕਲਿਆ। ਉਹਨੇ ਜਿੱਦਾਂ ਵੀ ਕਰ ਕਰਾ ਕੇ ਜਿਹੜੇ ਬੰਦੇ ਉੱਥੇ ਹੋਰ ਸੀ ਉਹਨਾਂ ਨੇ ਉਹਨਾਂ ਨੂੰ ਬਚ ਬਚਾ ਕੀਤਾ ਤੇ ਉਹ ਫਿਰ ਵੀ ਮੁੰਡੇ ਜਿਹੜੇ ਉਹ ਟਲ ਗਏ, ਠੀਕ ਹੈ ਨਾ ਜੀ।
ਹੂੰ ਹੂੰ। ਜੀ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਕਿ ਅਗਲਾ ਥੋੜ੍ਹੀ ਦੇਰ ਬਾਅਦ ਉਹਨਾਂ ਦਾ ਸਟਾਪੇਜ ਸੀ ਉਤਰਨ ਦਾ।
ਅੱਛਾ ਜੀ। ਹਾਂ ਹਾਂ।
ਉਹਨਾਂ ਜਿੱਦਾਂ ਇੱਥੇ ਤੁਹਾਨੂੰ ਪਤਾ ਕਿ ਬਟਨ ਦਬਾਇਆ ਜਾਂਦਾ ਕਿ ਅਸੀਂ ਉਤਰਨਾ ਹੈਗਾ ਨਾ, ਉਹਨਾਂ ਨੇ ਰਿਕੁਐਸਟ ਕੀਤੀ ਡਰਾਈਵਰ ਨੂੰ ਕਿ ਸਾਡਾ ਸਟਾਪ ਆ ਤੇ ਉਹ ਜਦ ਉਤਰਿਆ ਹੀ ਆ ਉਹ ਮੁੰਡਾ ਹੈ ਨਾ, ਥੱਲੇ ਉਤਰਿਆ ਤੇ ਨਾਲ ਹੀ ਉਹ ਜਿਹੜਾ ਕ੍ਰਿਮੀਨਲ ਆਦਮੀ ਸੀਗਾ ਜਿਹਨੇ ਕਤਲ ਕੀਤਾ, ਉਹ ਵੀ ਨਾਲ ਉਤਰ ਗਿਆ ਸਰ, ਠੀਕ ਹੈ।
ਬਿਲਕੁਲ ਬਿਲਕੁਲ। ਹੂੰ ਹੂੰ। ਅੱਛਾ ਜੀ।
ਥੱਲੇ ਉਤਰਦੇ ਨਾਲ ਹੀ ਉਹਨੇ ਚਾਕੂ ਸੀਗਾ, ਚਾਕੂ ਨਾਲ ਉਹਦੇ ਤੇ ਅਟੈਕ ਕਰ ਦਿੱਤਾ ਮੁੰਡੇ ਤੇ। ਤੇ ਉਹਨਾਂ ਨੇ ਜਿੰਨੇ ਵਾਰ ਕੀਤੇ ਤਾਂ ਮੁੰਡਾ ਜਿਹੜਾ ਹੈਗਾ ਇਸ ਮਤਲਬ ਉਹ ਗਿਰ ਗਿਆ।
ਅੱਛਾ ਅੱਛਾ ਜੀ।
ਤੇ ਉਹ ਜਿਹੜਾ ਡਰਾਈਵਰ ਥੋੜ੍ਹਾ ਚੱਲਿਆ ਸੀਗਾ ਸਵਾਰੀਆਂ ਅੱਗੇ ਲੈ ਕੇ, ਪਰ ਉਹਨੇ ਸਾਰੀ ਜਿਹੜੀ ਹੈਗੀ ਰਿਕਾਰਡਿੰਗ ਲਾਈ ਹੋਈ ਸੀ।
ਹੂੰ ਹੂੰ।
ਤੇ ਉਹਨੇ ਸ਼ੀਸ਼ੇ 'ਚ ਦੇਖਿਆ ਕਿ ਯਾਰ ਮੁੰਡੇ ਦਾ ਅਟੈਕ ਕਰ ਦਿੱਤਾ।
ਅੱਛਾ ਜੀ।
ਉਹਨੇ ਥੋੜ੍ਹੇ ਯਾਨੀ ਕਿ ਦਸ ਮੀਟਰ ਜਾ ਕੇ ਫਿਰ ਬ੍ਰੇਕ ਲਾ ਬੱਸ ਨੂੰ ਰੋਕ ਦਿੱਤਾ।
ਹੂੰ ਹੂੰ।
ਤੇ ਉਹਨਾਂ ਦੇਖਿਆ ਕਿ ਮੁੰਡਾ ਤਾਂ ਡਿੱਗ ਗਿਆ, ਤਾਂ ਉਹਨਾਂ ਉਸ ਟਾਈਮ ਫਿਰ ਪੁਲਿਸ ਨੂੰ ਕਾਲ ਕੀਤਾ।
ਅੱਛਾ ਜੀ।
ਪੁਲਿਸ ਆਈ ਹੈ ਤੇ ਉਹ ਪੁਲਿਸ ਨੇ ਆ ਕੇ ਉਹ ਮੁੰਡੇ ਨੂੰ ਐਂਬੂਲੈਂਸ ਵਗੈਰਾ ਜਿਹੜੀ ਸਰਵਿਸ ਉਹਨੂੰ ਦਿੱਤੀ ਆ, ਤਾਂ ਉਹਨੂੰ ਲਿਆ ਕੇ ਹਸਪੀਟਲ ਦੇ ਬਲਵੀਚੇ ਆ ਗਏ, ਉੱਥੇ ਉਹਨਾਂ ਨੂੰ ਲਿਆਏ ਹੈ ਨਾ।
ਜੀ। ਸੁਣਨ ਦੇ ਵਿੱਚ ਇਹ ਵੀ ਆ ਰਿਹਾ ਸੀ ਕਿ ਬੱ- ਜਿਹੜਾ ਇਹ ਨੌਜਵਾਨ ਸੀਗਾ, ਇਹ ਆਪਣੇ ਦੋਸਤ ਦੇ ਨਾਲ ਸਫ਼ਰ ਕਰ ਰਿਹਾ ਸੀਗਾ ਨੌਜਵਾਨ।
ਤੇ ਉੱਥੇ ਉਹ ਜਿਹੜਾ ਮੁੰਡਾ ਆਇਆ ਸੀ ਜੀ, ਉਹ ਤਕਰੀਬਨ ਪੰਜ ਦਿਨ ਪਹਿਲਾਂ ਇੰਡੀਆ ਤੋਂ ਆਇਆ ਸੀ।
ਹਾਂਜੀ।
ਜਿਹੜਾ ਨਾਲ ਸਾਥੀ ਸੀ ਉਹ ਵੀ ਨਵਾਂ ਸੀ, ਤਾਂ ਉਹਨੂੰ ਵੀ ਨਹੀਂ ਪਤਾ ਕਿ ਉਹਨੂੰ ਕੀ ਹੁੰਦਾ।
ਅੱਛਾ ਜੀ। ਬਿਲਕੁਲ।
ਉਹਨੇ ਵੀ ਇਹ ਦੱਸਿਆ ਸੀ ਮੈਨੂੰ, ਕਹਿੰਦਾ ਮੈਂ ਵੀ ਉਹਨੂੰ ਕਿਹਾ ਵੀ ਭਾਈ ਤੇਰੇ ਨਾਲ ਨਹੀਂ ਅਸੀਂ। ਉਹ ਜਦ ਲੜਾਈ ਉਹਨੇ ਵੀ ਬਚ ਬਚਾ ਕਰਕੇ ਵੀ ਸਾਈਡ ਤੇ ਕਰ ਦਿੱਤੀ, ਹੈ ਨਾ।
ਅੱਛਾ ਜੀ।
ਉਹ ਬਚਾਉਣ ਦੀ ਨਹੀਂ ਕੀਤੀ ਉਹਨਾਂ ਨੇ।
ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਵਿੱਚ ਬੜੇ ਮਤਲਬ ਹੋਰ ਲੋਕੀ ਵੀ ਸੀਗੇ, ਸਿਰਫ ਉਹ ਹੀ ਨਹੀਂ ਸੀ, ਹੋਰ ਵੀ ਸੀ।
ਹਾਂਜੀ।
ਉਹਨਾਂ ਨੇ ਮਤਲਬ ਪਾਸੇ ਕਰ ਦਿੱਤਾ ਤਾਂ ਉਹਨੂੰ ਰੋਕਿਆ।
ਅੱਛਾ ਜੀ। ਜਿਹੜੇ ਕਤਲ ਕਰਨ ਵਾਲੇ ਸੀਗੇ, ਕਿੰਨੇ ਕਿੰਨੇ ਲੋਕ ਸੀ?
ਇਹਦਾ ਕੋਈ ਨਹੀਂ ਦੱਸ ਰਿਹਾ ਹਾਲੇ, ਕੋਈ ਕਨਫਰਮ ਨਹੀਂ, ਪਰ ਇੱਕ ਤੋਂ ਜ਼ਿਆਦਾ ਹੀ ਸੀ, ਕਿਉਂਕਿ ਹਮੇਸ਼ਾ ਜਦ ਵੀ ਇੱਦਾਂ ਦਾ ਕਾਰਾ ਕਰਦੇ, ਜਦ ਵੀ ਇੱਦਾਂ ਦਾ ਅਟੈਕ ਕਰਦੇ, ਉਹ ਇਕੱਲਾ ਨਹੀਂ ਹੀ ਹੁੰਦੇ।
ਕਨਫਰਮ ਨਹੀਂ ਹੈਗਾ। ਅੱਛਾ ਜੀ। ਹੂੰ।
ਇਹ ਮੈਨੂੰ ਇਹਨਾਂ ਦਾ ਕਨਫਰਮਡ ਹੈ, ਕਿਉਂਕਿ ਮੇਰਾ ਵੀ ਬਹੁਤ ਐਕਸਪੀਰੀਅੰਸ ਹੈ, ਮੈਂ ਕਾਫੀ ਸਾਲਾਂ ਤੋਂ ਉੱਥੇ ਰਹਿੰਦਾ ਤੇ ਇਹਨਾਂ ਦੇ ਕਾਰਨਾਮਿਆਂ ਨੂੰ ਮੈਂ ਜਾਣਦਾ ਹਾਂ, ਠੀਕ ਹੈ ਨਾ ਜੀ।
ਬਿਲਕੁਲ। ਅੱਛਾ ਜੀ। ਜੀ। ਜੀ ਜੀ। ਅੱਛਾ, ਜਦੋਂ ਅਟੈਕ ਹੋਇਆ ਉਹਦੇ 'ਤੇ, ਜਦੋਂ ਉਹਦੇ 'ਚ ਜਿਹੜਾ ਸੀਗਾ ਤੇਜ਼ਧਾਰ ਹਥਿਆਰ ਚਾਕੂ ਸੀਗਾ ਜਿਹੜਾ ਮਾਰਿਆ ਗਿਆ, ਉਸ ਤੋਂ ਬਾਅਦ ਕੀ ਹੋਇਆ?
ਹੂੰ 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 ਉਸ ਤੋਂ ਬਾਅਦ ਕੀ ਹੋਣਾ ਕਿ ਉਹਦੇ ਜਦ ਉੱਤਰਦੇ ਨਾਲ ਹੀ ਉਹਨਾਂ ਅਟੈਕ ਕਰ ਦਿੱਤਾ, ਠੀਕ ਹੈ ਨਾ।
ਹਾਂਜੀ।
ਮੁੰਡੇ ਨੂੰ ਉਹਨੂੰ ਚਾਕੂ ਮਾਰੇ ਹੈਗੇ ਆ, ਤਿੰਨ ਚਾਰ ਉਹਨੇ ਵਾਰ ਕੀਤੇ ਸੀਗੇ ਤੇ ਉਹਦੇ ਨਾਲ ਜਿਹੜਾ ਖੂਨ ਕਾਫੀ ਵਹਿ ਗਿਆ ਤੇ ਮੁੰਡਾ ਵੀ ਤੁਹਾਨੂੰ ਪਤਾ ਜਿਹਨੂੰ ਵੀ ਹੋਏ ਉਹ ਘਬਰਾ ਗਿਆ ਇੱਕਦਮ, ਖੂਨ ਦੀਆਂ ਉਛਾਰਾਂ ਪੈ ਗਈਆਂ, ਹਨਾ।
ਠੀਕ ਹੈ। ਠੀਕ। ਹਾਂਜੀ।
ਤੇ ਉਹ ਮੁੰਡਾ ਜਿਹੜਾ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਉਹ ਬੇਹੋਸ਼, ਜੋ ਪੁਲਿਸ ਦਾ ਹੈਗਾ ਜਾਂ ਜਿਹੜੀ ਮੈਡੀਕਲ ਰਿਪੋਰਟ ਕਹਿ ਰਹੀ ਹੈ, ਠੀਕ ਹੈ ਨਾ।
ਬਿਲਕੁਲ। ਅੱਛਾ ਜੀ। ਜੀ ਜੀ ਜੀ।
ਪੁਲਿਸ ਦੀ ਡਿਕਲੇਰੇਸ਼ਨ ਪਲੱਸ ਮੈਡੀਕਲ ਰਿਪੋਰਟ ਹੈ ਕਿ ਉਹ ਮੁੰਡਾ ਉੱਥੇ ਇਨਕੁਲ ਯਾਨੀ ਕਿ ਉਹ ਬੇਹੋਸ਼ ਗਿਆ ਸੀ।
ਹੂੰ ਹੂੰ। ਅੱਛਾ ਜੀ।
ਜਿਹੜੇ ਉਹਦੇ ਜਿਹੜੇ ਬੱਸ ਡਰਾਈਵਰ ਹੈਗੇ ਆ ਨਾ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਉਸ ਡਰਾਈਵਰ ਦਾ ਤਹਿ ਦਿਲੋਂ, ਜਿਹੜੀ ਸਾਰੀ ਕਮਿਊਨਿਟੀ ਪਲੱਸ ਮੈਂ ਵੀ ਹੈਗਾ ਆ, ਤੇ ਉਹਦਾ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ ਕਿ ਉਸ ਬੰਦੇ ਨੇ ਇੰਨੀ ਮਦਦ ਕੀਤੀ ਹੋਈ ਹੈ ਕਿ ਜਿਹੜਾ ਇੱਕ ਬੰਦਾ ਨੋਰਮਲ ਨਹੀਂ ਕਰ ਪਾਉਂਦਾ, ਹੈ ਨਾ।
ਹਾਂਜੀ।
ਤੇ ਉਸ ਨੇ ਸਾਰੀ ਰਿਕਾਰਡਿੰਗ ਕੀਤੀ, ਉਹ ਪੁਲਿਸ ਨੂੰ ਦਿੱਤੀ ਹੈ ਸਰ, ਠੀਕ ਹੈ।
ਜੀ।
ਉਹਦੇ ਸਾਰਾ ਲਿਖਿਆ ਹੋਇਆ, ਮਤਲਬ ਰਿਕਾਰਡਿੰਗ ਹੋਇਆ ਹੋਇਆ। ਤੇ ਉਹ ਮੁੰਡਾ ਜਿਹੜਾ ਨਾਲ ਸੀ ਸਾਥੀ, ਉਹਦੇ ਵੀ ਪੁਲਿਸ ਨੇ ਥੋੜ੍ਹੀ ਗੱਲਬਾਤ ਕੀਤੀ, ਠੀਕ ਹੈ ਨਾ।
ਜੀ ਜੀ।
ਕੁਛ ਫੋਟੋ ਉਹਨਾਂ ਨੇ ਦੱਸੇ ਸੀ ਪੁਲਿਸ ਵਾਲਿਆਂ ਨੇ ਵੀ ਇਹਦੇ ਵਿੱਚ ਕੌਣ ਕੌਣ ਹੈਗਾ, ਦਸ ਪੰਦਰਾਂ ਫੋਟੋ ਉਹਨਾਂ ਨੇ ਦੱਸੇ, ਤਾਂ ਉਹਨੇ ਇਹ ਕਿਹਾ ਕਿ ਇਸ ਬੰਦੇ ਨੇ ਜਿਹੜਾ ਚਾਕੂ ਮਾਰਿਆ
ਹਾਂਜੀ। ਜੀ ਜੀ। ਜਦੋਂ ਉਹਦੇ 'ਤੇ ਹਮਲਾ ਹੁੰਦਾ ਹੈ, ਠੀਕ ਹੈ, ਚਾਕੂ ਮਾਰਿਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਜਿਹੜਾ ਉਹਦਾ ਸਾਥੀ ਸੀਗਾ, ਉਹ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਉਹ?
ਜੀ। ਉਹ ਇੱਦਾਂ ਹੋਇਆ ਕਿ ਉਹ ਮੈਨੂੰ ਮੈਂ ਮੁੰਡੇ ਨਾਲ ਥੋੜ੍ਹੀ ਗੱਲ ਹੋਈ ਸੀ, ਥੋੜ੍ਹਾ ਜਿਹਾ ਟਾਈਮ ਮਿਲਿਆ ਸੀ ਉਹਨੂੰ ਪੰਜ ਮਿੰਟ ਦਾ, ਮੈਂ ਉਹਨੂੰ ਪੁੱਛਿਆ ਸੀ ਕਿਉਂਕਿ ਉਹਨੂੰ ਪੁਲਿਸ ਨੇ ਬੁਲਾਇਆ ਸੀ ਸੈਕਿੰਡ ਡੇ, ਹੈ ਨਾ, ਜਦ ਹੋਇਆ ਤਾਂ ਉਦੋਂ ਆਈ ਸੀ ਵਾਪਸ, ਜਦ ਉਹਨਾਂ ਨੂੰ ਮੈਂ ਪਹੁੰਚਿਆ ਸੀ ਤੇ ਉਹਨੂੰ ਪੁੱਛਿਆ, ਉਹ ਕਹਿੰਦਾ ਕਿ ਮੁੰਡੇ ਨੇ ਮੈਨੂੰ ਜਿੱਦਾਂ ਅਸੀਂ ਉਤਰੇ ਨਾ ਕਰਿਆ ਅਟੈਕ, ਮੈਂ ਕਹਿੰਦਾ ਮੈਨੂੰ ਨਹੀਂ ਪਤਾ ਕਿ ਉਹਨੇ ਚਾਕੂ ਮਾਰ ਦਿੱਤਾ।
ਹਾਂਜੀ। ਜੀ ਜੀ। ਜੀ। ਹਾਂਜੀ। ਅੱਛਾ ਜੀ।
ਉਹਨੇ ਮੈਨੂੰ ਕਹਿੰਦਾ ਬੁਰੀ ਬਰੂ, ਜਿੱਦਾਂ ਜੋ ਵੀ ਕਹਿੰਦੇ ਨਾ, ਬਰੋ ਭੱਜ ਲੈ।
ਹੂੰ ਹੂੰ।
ਇਹ ਮੁੰਡੇ ਨੇ ਉਹਨੂੰ ਦੱਸਿਆ ਸੀ ਜਿਹੜਾ ਸੈਕਿੰਡ ਸੀ ਉਹਦਾ ਫਰੈਂਡ ਸਰਕਲ ਚੋਂ ਜਾਂ ਫੈਮਿਲੀ ਤੋਂ।
ਅੱਛਾ ਜੀ।
ਉਹਨੇ ਕਿਹਾ ਮੈਨੂੰ ਇੰਨਾ ਕਿਹਾ ਕਿ ਬਰੋ ਨੱਠ ਭੱਜ ਲੈ। ਕਹਿੰਦਾ ਮੈਨੂੰ ਉਹਨੇ ਇਹ ਗੱਲ ਕਰੀ ਤੇ ਕਹਿੰਦਾ ਮੈਂ ਮਤਲਬ ਨਾਲ ਹੀ ਸੀ ਖੜ੍ਹਾ, ਮੈਂ ਭੱਜ ਲਿਆ ਤੇ ਮੈਂ ਇਹ ਸੋਚ ਰਿਹਾ ਕਿ ਉਹ ਵੀ ਭੱਜ ਗਿਆ ਹੋਏਗਾ।
ਹੂੰ ਹੂੰ।
ਤੇ ਕਹਿੰਦਾ ਮੈਂ ਬੱਸ ਦੇ ਇੱਦਾਂ ਹੋਇਆ, ਮਤਲਬ ਪਿਛਲੇ ਪਾਸੇ ਉਹ ਦੂਜੇ ਪਾਸੇ ਜਿੱਦਾਂ, ਤੇ ਮੈਂ ਉਹ ਕਹਿੰਦੇ ਨਾਲ ਝਾੜੀਆਂ, ਮੈਂ ਉੱਥੇ ਰੁਕ ਗਿਆ ਤੇ ਮੈਨੂੰ ਨਜ਼ਰ ਨਹੀਂ ਆ ਰਿਹਾ ਕਿੱਥੇ ਹੈ, ਹੈ ਨਾ। ਤੇ ਜਦ ਦੇਖਿਆ ਕਿ ਨਹੀਂ ਗਿਆ ਤਾਂ ਫਿਰ ਉਹ ਜਦ ਨੂੰ ਬੱਸ 'ਚ ਰੁਕ ਗਏ ਤੇ ਉਸ ਤੋਂ ਬਾਅਦ ਦੇਖਿਆ ਕਿ ਉੱਥੇ ਉਹ ਤੇ ਉਹ ਕਹਿੰਦਾ ਮੈਂ ਉੱਥੇ ਰੁਕਿਆ, ਮੈਂ ਤਾਂ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋਇਆ, ਹਨਾ।
ਅੱਛਾ ਜੀ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈ, ਐਂਬੂਲੈਂਸ ਆਉਂਦੀ ਹੈ, ਲੈ ਕੇ ਜਾਂਦੇ ਆ।
ਹਾਂਜੀ, ਪੁਲਿਸ, ਹਾਂਜੀ ਹਾਂਜੀ ਪੁਲਿਸ ਆਈ ਹੈ ਬਿਲਕੁਲ। ਡਰਾਈਵਰ ਨੇ ਪੁਲਿਸ ਕਾਲ ਕੀਤਾ ਤੇ ਪੁਲਿਸ ਆਈ ਹੈ।
ਹਾਂਜੀ। ਜੀ ਜੀ।
ਜਦ ਪੁਲਿਸ ਪਹੁੰਚੀ ਹੈ ਤਾਂ ਮੁੰਡਾ ਬੇਹੋਸ਼ ਸੀ।
ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਐਂਬੂਲੈਂਸ ਆਉਂਦੀ ਹੈ, ਤੇ ਉਹ ਜਿਹੜਾ ਉਹਦਾ ਸਾਥੀ ਸੀਗਾ, ਉਹ ਉਸ ਟਾਈਮ ਉੱਥੇ ਮੌਜੂਦ ਸੀਗਾ ਜਾਂ ਫਿਰ ਉਹ ਚਲਾ ਗਿਆ ਸੀਗਾ?
ਜੀ। ਉਹ ਉਹ ਜਿਹੜਾ ਕਨਫਰਮ ਨਹੀਂ ਕਿ ਮੈਨੂੰ ਇੰਨਾ ਕੀ ਦੱਸਿਆ ਸੀ ਕਿ ਮੈਂ ਸਾਈਡ ਤੇ ਆਪਣੇ ਆਪ ਨੂੰ ਜਿੱਦਾਂ ਵੀ ਉਹ ਅਟੈਕ ਕੀਤਾ ਤੇ ਜਿੱਦਾਂ ਰੌਲਾ ਪੈ ਗਿਆ, ਤੇ ਕਹਿੰਦਾ ਮੈਂ ਜਿੱਥੇ ਖੜਾ ਸੀ ਮੈਂ ਉੱਥੇ ਮਤਲਬ ਅਹ, ਜਿੱਦਾਂ ਇੱਕ ਹੁੰਦਾ ਨਾ ਬੰਦਾ ਸਟਕ ਹੋ ਜਾਂਦਾ, ਉਹ ਕਹਿੰਦਾ ਮੈਨੂੰ ਉਹ ਹੋ ਗਿਆ, ਸਟਕ ਹੋ ਗਿਆ ਸੀ ਤੇ ਮੈਨੂੰ ਕੋਈ ਪਤਾ ਨਹੀਂ ਚੱਲਿਆ ਕੀ ਹੋ ਰਿਹਾ।
ਅੱਛਾ ਜੀ। ਹੂੰ ਹੂੰ। ਹਾਂਜੀ ਹਾਂਜੀ। ਜੀ ਜੀ। ਅੱਛਾ ਜੀ।
ਠੀਕ ਹੈ ਨਾ? ਕਹਿੰਦਾ ਮੈਂ ਲੱਭਦਾ ਸੀ ਫਿਰ ਮੈਨੂੰ ਮਿਲਦਾ ਨਹੀਂ, ਜਦ ਪੁਲਿਸ ਵਗੈਰਾ ਆਈ ਤਾਂ ਪਤਾ ਕੀ ਬੰਦਾ।
ਜੀ ਜੀ।
ਕਹਿੰਦਾ ਮੈਂ ਥੋੜਾ ਨਿਕਲ ਗਿਆ ਸੀ ਕਿ ਦੌੜ ਕੇ।
ਅੱਛਾ ਅੱਛਾ ਜੀ।
ਇੱਦਾਂ ਸੀ ਜੋ ਮੈਨੂੰ ਦੱਸਿਆ।
ਠੀਕ। ਜਦੋਂ ਹਸਪੀਟਲ ਲੈ ਕੇ ਜਾਂਦੇ ਫਿਰ?
ਨਹੀਂ, ਉਸ ਟਾਈਮ ਨਹੀਂ ਸੀਗਾ। ਜਦ ਪੁਲਿਸ ਉਹਨੂੰ ਐਂਬੂਲੈਂਸ ਲੈ ਕੇ ਗਈ ਆ, ਮੁੰਡਾ ਬੇਹੋਸ਼ੀ 'ਚ ਸੀਗਾ ਤੇ ਉਹਨੂੰ ਹਸਪੀਟਲ ਪੈਂਦਾ ਬਲਬੀਚੀ, ਬੜਾ ਵੱਡਾ ਹਸਪੀਟਲ, ਉਹ ਬਹੁਤ ਅੱਛਾ ਹੈ, ਮਾਡਰਨ ਟਾਈਪ 'ਤੇ ਉਹਨਾਂ ਬਣਾਇਆ।
ਹਾਂਜੀ। ਅੱਛਾ ਜੀ। ਜੀ ਜੀ।
ਉੱਥੇ ਲੈ ਕੇ ਗਏ ਜੀ। ਬਹੁਤ ਜਿਹੜੀ ਮੈਡੀਕਲ ਟੀਮ ਹੈਗੀ ਆ, ਉਹਦੇ ਪੰਜ ਸਪੈਸ਼ਲ ਡਾਕਟਰ ਜਿਹੜੇ ਇਸ ਪਰਪਸ ਦੇ ਹੁੰਦੇ, ਪੰਜ ਡਾਕਟਰ, ਸੱਤ ਨਰਸਿਸ ਤੇ ਤਿੰਨ ਜਿਹੜਾ ਆਕਸੀਲੀਅਰੀ ਦੇ ਹੈਲਪਰ ਹੁੰਦੇ, ਉਹ ਪੰਦਰਾਂ ਬੰਦੇ ਦੀ ਟੀਮ ਉਹਨਾਂ ਨੇ ਪੰਜ ਘੰਟੇ ਤਕਰੀਬਨ ਮੁੰਡੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਅੱਛਾ ਜੀ। ਜੀ। ਜੀ।
ਜਿੰਨੇ ਆਪਰੇਸ਼ਨ ਕਰ ਸਕਦੇ, ਜਿੱਥੇ ਜਿੱਥੇ ਮਤਲਬ ਕੱਟ ਲੱਗੇ ਸੀਗੇ ਜਾਂ ਉਹਨਾਂ ਦੀ ਬੇਨਾ ਯਾਨੀ ਕਿ ਜਿਹੜੀਆਂ ਨਸਾਂ ਕੱਟੀਆਂ, ਜੋ ਵੀ ਸਿਸਟਮ ਮਤਲਬ ਡੈਮੇਜ ਹੋਇਆ, ਉਹਨਾਂ ਨੇ ਰਿਪੇਅਰ ਕੀਤਾ, ਲੇਕਿਨ ਕਿ ਐਟ ਲਾਸਟ ਉਹਨਾਂ ਉਹ ਬੱਚੇ ਨੂੰ ਨਹੀਂ ਬਚਾ ਪਾਏ।
ਹੂੰ।
ਇਹ ਡਾਕਟਰ ਵੀ ਅਫਸੋਸ ਕਰਦੇ ਸੀ ਇਸ ਚੀਜ਼ ਦਾ ਕਿ ਯਾਰ ਅਸੀਂ ਬਹੁਤ ਕੋਸ਼ਿਸ਼ ਕੀਤੀ ਪਰ ਅਸੀਂ ਇਸ ਬੱਚੇ ਨੂੰ ਬਚਾ
ਅੱਛਾ ਜੀ। ਤੇ ਹੁਣ ਅੱਗੇ ਕੇਸ ਦੀ ਕੀ ਅਪਡੇਟ ਆ ਰਹੀ ਹੈ? ਜਿਹੜੇ ਕਾਤਲ ਆ, ਫੜੇ ਗਏ ਆ ਜਾਂ ਫਿਰ ਹਾਲੇ ਪਹੁੰਚ ਤੋਂ ਦੂਰ ਨੇ?
ਹਾਂ, ਦੇਖੋ, ਪਰਸੋਂ ਦੀ ਜਿਹੜੀ ਹੈਗੀ ਹੈ ਮੋਸੋ ਸਕੁਆਦਰਾ ਨੇ ਇੱਕ ਪ੍ਰੈਸ ਰਿਪੋਰਟਰ ਨੂੰ ਅ, ਬਿਆਨ ਕੀਤਾ ਹੈ ਔਰ ਉਹਨਾਂ ਨੇ ਉਹਦੇ 'ਚ ਇਹ ਡਿਕਲੇਅਰ ਕੀਤਾ ਕਿ ਜਿਹੜਾ ਕਾਤਿਲ ਹੈਗਾ ਉਹ ਮਗਰਬੀ ਹੈ, ਹੈ ਨਾ?
ਹਾਂਜੀ। ਜੀ ਜੀ। ਹੂੰ ਹੂੰ। ਜੀ।
ਮਗਰਬੀ ਦਾ ਮਤਲਬ ਸਪੈਨਿਸ਼ ਹੁੰਦਾ ਕਿ ਉਹ ਮੋਰੋਕੋ ਦਾ ਹੈਗਾ ਹੈ, ਹੈ ਨਾ?
ਜੀ ਜੀ।
ਮਗਰਬੀ ਦਾ ਮਤਲਬ ਤੁਹਾਨੂੰ ਵੀ ਪਤਾ ਹੋਣਾ ਹੈ, ਹੈ ਨਾ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਇਹੀ ਹੁੰਦਾ ਨਾ? ਤੋਂ ਮੋਰੋਕੋ ਦਾ ਉਹਨਾਂ ਨੇ ਡਿਕਲੇਅਰ ਕੀਤਾ ਕਿ ਕਾਤਲ ਦੀ ਪਹਿਚਾਨ ਹੋ ਚੁੱਕੀ ਹੈ, ਉਹ ਮਗਰਬੀ ਹੈ, ਯਾਨੀ ਕਿ ਮੋਰੋਕੋ ਦਾ ਹੈ।
ਜੀ। ਜੀ ਜੀ।
ਇਹ ਉਹਨਾਂ ਨੇ ਦਿੱਤਾ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈਗਾ ਜਿਹੜੀ ਅਗਲੀ ਕਾਰਵਾਈ ਹੁੰਦੀ ਹੈ, ਉਹ ਜਿੱਦਾਂ ਮੈਨੂੰ ਜਦ ਪਤਾ ਲੱਗਿਆ ਤੇ ਮੈਂ ਉੱਥੇ ਪਹੁੰਚਿਆ ਸੀ, ਹਨਾ, ਤੇ ਉਹ ਪੇਰੈਂਟਸ ਤੁਹਾਨੂੰ ਪਤਾ ਉਹ ਆਪਣੀ ਹੋਸ਼ ਹਵਾਸ ਨਹੀਂ ਸੀਗੇ ਤੇ ਉਹਨਾਂ ਦਾ ਬੱਚਾ ਜਿਸ ਬੱਚ- ਮਤਲਬ ਪਰਿਵਾਰ ਦਾ ਬੱਚਾ ਬਿਨਾਂ ਅ, ਕਿਸੇ ਵਜ੍ਹਾ ਤੋਂ ਕਤਲ ਹੋ ਜਾਵੇ ਤਾਂ ਉਹਨਾਂ ਪੇਰੈਂਟਸ ਦੀ ਕੀ ਹਾਲਾਤ ਹੋ, ਤੁਸੀਂ ਆਪ ਇਮੇਜ ਕਰ ਸਕਦੇ ਹੋ, ਹਨਾ।
ਜੀ ਹਾਂਜੀ। ਬਿਲਕੁਲ। ਹਾਂਜੀ। ਤੇ ਹੁਣ ਕੀ ਅਪਡੇਟ ਆ ਰਹੀ ਹੈ? ਆਪਣੀ ਇੰਡੀਅਨ ਕੌਂਸੂਲੇਟ ਨਾਲ ਗੱਲਬਾਤ ਹੋਈ ਹੈ ਉਹਨਾਂ ਨਾਲ?
ਹੁਣ ਜੀ ਅ,
ਕੀ ਕੀ ਰੋਲ ਨਿਭਾ ਰਹੇ ਨੇ ਉਹਦੇ ਵਿੱਚ?
ਅ, ਉਹਦੇ 'ਚ ਇੰਡੀਅਨ ਕੌਂਸੂਲੇਟ ਨੂੰ ਜਿਸ ਦਿਨ ਜੇ ਅ, ਕਤਲ ਹੋਇਆ ਉਸੇ ਦਿਨ ਉਹਨਾਂ ਨੂੰ ਕਾਲ ਆਈ ਸੀਗੀ, ਹੈ ਨਾ।
ਅੱਛਾ ਜੀ।
ਬਲਕਿ ਇੱਕ ਇੱਥੇ ਪ੍ਰੋਗਰਾਮ ਸੀ, ਉਹਦੇ ਮੈਂ ਵੀ ਸੀ, ਤੇ ਮੈਨੂੰ ਜਿਹੜੇ ਕੌਂਸਲਰ ਹੈਗੇ ਆ ਉਹਨਾਂ ਨੇ ਮੈਨੂੰ ਪੁੱਛੀ ਸੀ ਗੱਲ, ਹੈ ਨਾ, ਐਟ that ਟਾਈਮ, ਉਸ ਟਾਈਮ ਜਿਹੜਾ ਉਹਨਾਂ ਨੂੰ ਕਾਲ ਆਈ ਸੀ ਤਾਂ ਉਹਨਾਂ ਮੈਨੂੰ ਪੁੱਛਿਆ ਸੀ ਕਿ ਜਸਪਾਲ ਜੀ, आपको ऐसे ऐसे कत्ल हो गया तो आपको उसके बारे में पता ना?
ਹਾਂਜੀ ਹਾਂਜੀ। ਜੀ।
मैं कहा नहीं जी, अभी तक मुझे इतना कोई नहीं बोलता, ऐसे ऐसे हमारी कम्युनिटी में एक कत्ल कर दिया है मोरक्को का, ऐसा मुझे बताया था।
ਹੂੰ ਹੂੰ। ਅੱਛਾ ਅੱਛਾ।
ਜੀ।
ਤੇ ਆਪਣੀ ਜਿਹੜੀ ਇੰਡੀਅਨ ਕਮਿਊਨਿਟੀ ਆ, ਤੇ ਹੁਣ ਕੀ ਅੱਗੇ ਕੀ ਸਟੈਪ ਲੈ ਰਹੇ ਆ ਆਪਾਂ, ਕਿਉਂਕਿ ਕੇਸਿਸ ਬਹੁਤ ਜ਼ਿਆਦਾ ਵੱਧ ਰਹੇ ਆ।
ਜੀ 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 ਹਾਂਜੀ ਹਾਂਜੀ ਹੁਣ ਇਹ ਹੈ ਕਿ
ਕਿਉਂਕਿ ਪਹਿਲਾ ਕੇਸ ਹੋਇਆ ਸੀਗਾ ਜਿਹੜਾ ਰਿਊਸ ਦੇ ਵਿੱਚ ਹੋਇਆ, ਫਿਰ ਉਸ ਤੋਂ ਬਾਅਦ ਕਸਤੇ ਹੋ ਗਿਆ, ਉਹ ਉਸ ਤੋਂ ਬਾਅਦ ਆਪਣਾ ਨਾਲ ਹੀ ਲੱਗਦਾ ਹਸਪਤਾਲੇ ਲੱਗਦਾ ਪਿਆ ਉੱਥੇ।
ਆਰੀਅਸ ਜੀ ਜੀ ਹਸਪੀਟਲ ਕੋਲ ਬਲਾਂਕ ਦੇ ਲਾਗੇ ਇੱਕ ਪਾਰਕ ਹੈਗਾ, ਉੱਥੇ ਅਟੈਕ ਹੈ ਹੋਇਆ।
ਹਾਂਜੀ ਹਾਂਜੀ, ਉੱਥੇ ਕੇਸ ਹੋ ਗਿਆ। ਤੇ ਆਪਾਂ ਹੁਣ ਕੀ ਅਗਲਾ ਸਟੈਪ ਕੀ ਲੈ ਰਹੇ ਹਾਂ ਆਪਣੀ ਸੇਫਟੀ ਵਾਸਤੇ?
ਹੁਣ ਹਾਂ, ਸੇਫਟੀ ਵਾਸਤੇ ਇਹ ਹੈਗਾ ਕਿ ਸਾਰਿਆਂ ਤੋਂ ਪਹਿਲਾਂ ਜਿਹੜਾ ਹੈਗਾ ਆਪਣਾ ਬੱਚੇ ਦੀ ਡੈਥ ਹੋਈ ਹੈ, ਉਹਦਾ ਜਿਹੜਾ ਕੋਰਟ ਕੇਸ ਹੈਗਾ ਸਾਰਾ ਹਨਾ, ਉਹ ਜਿਹੜਾ ਸੀ ਤੁਹਾਨੂੰ ਪਤਾ ਮੈਂ ਜਾਣਦਾ ਤੇ ਮੈਂ ਕਾਫੀ ਅੱਗੇ ਤੱਕ ਕੋਰਟ ਜਿਹੜੇ ਜੱਜ ਦੇ ਕੋਲ ਤੱਕ ਚਲੇ ਗਏ ਹਨ।
ਹਾਂਜੀ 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤਾਂ ਸਾਨੂੰ ਹੁਣ ਇਹ ਹੈ ਕਿ ਉਹਨਾਂ ਨੇ ਸਰਟੀਫਾਈਡ ਕਰ ਦਿੱਤਾ ਹੈ ਕਿ ਆਹ ਆਹ ਚੀਜ਼ ਹੈਗੀ ਆ, ਕਿੱਦਾਂ ਡੈਥ ਹੋਈ ਹੈ, ਸਾਰਾ ਮੈਡੀਕਲ ਰਿਪੋਰਟ ਹੈਗੀ, ਪਲੱਸ ਜੱਜ ਨੇ ਵੀ ਸਾਨੂੰ ਕਲੀਅਰੈਂਸ ਦੇ ਦਿੱਤੀ ਹੈ ਕਿ ਉਹਦਾ ਜਿਹੜਾ ਆਪਾਂ ਸੰਸਕਾਰ ਕਰ ਸਕਦੇ ਹਾਂ ਤੇ ਉਹਨਾਂ ਨੇ ਪਰਮਿਸ਼ਨਾਂ ਜੋ ਸਾਨੂੰ ਚਾਹੀਦੀਆਂ ਉਹ ਅੱਜ ਅਵੇਲੇਬਲ ਕਰ ਦਿੱਤੀਆਂ ਨਾ, ਤੇ ਉਹ ਸਾਡੇ ਕੋਲ ਪਹੁੰਚ ਗਈ ਹੈ।
ਅੱਛਾ ਜੀ। ਜੀ ਜੀ। ਠੀਕ ਠੀਕ ਹੈ।
ਠੀਕ ਹੈ ਜੀ। ਹੁਣ ਉਹਨਾਂ ਨੇ ਫੈਮਿਲੀ ਨਾਲ ਵੀ ਗੱਲ ਹੋਈ ਸੀ, ਅਸੀਂ ਪਹਿਲੇ ਵੀ ਕੰਪਨੀ ਜਿਹੜੀ ਹੁੰਦੀ ਆ ਤੇ ਉਹ ਉਹਨਾਂ ਨੇ ਅ, ਅਬ ਹੁਣ ਜਿਹੜਾ ਸੰਸਕਾਰ ਕਰਨੇ ਵਾਸਤੇ ਚੌਵੀ ਤਰੀਕ ਵੀਰਵਾਰ ਨੂੰ ਉਹ ਟਾਈਮ ਲਿਆ ਹੋਇਆ, ਯਾਨੀ ਕਿ ਮੈਂ ਵੀ ਨਾਲ ਸੀ।
ਅੱਛਾ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੋਂ ਬੱਚੇ ਦਾ ਜਿਹੜਾ ਆਪਾਂ ਅੰਤਿਮ ਸੰਸਕਾਰ ਜਿਹੜਾ ਉਹ ਅ, ਚੌਵੀ ਤਰੀਕ ਵੀਰਵਾਰ ਨੂੰ ਅ, ਦੋ ਵੱਜ ਕੇ ਤੇ ਪੰਦਰਾਂ ਮਿੰਟ ਹੈ ਨਾ, ਸਮ ਅਪਰੋਕਸੀਮੇਟਲੀ ਦੋ ਵਜੇ ਰੱਖ ਲਓ, ਜਿਹੜਾ ਅੰਤਿਮ ਯਾਨੀ ਕਿ ਯਾਤਰਾ ਜਾਂ ਅੰਤਿਮ ਪੜਾਅ ਹੈਗਾ ਜਿਹੜਾ ਆਪਾਂ ਅ, ਅ, ਜਿਹੜੀ ਹੈਗੀ ਹੈ ਅ, ਪਾਰਥਿਕ ਸਰੀਰ ਹੈ ਨਾ, ਉਹਨੂੰ ਅ, ਅਗਨੀ ਭੇਂਟ ਕਰਨਾ।
ਹਾਂਜੀ। ਹਾਂਜੀ ਹਾਂਜੀ। ਜੀ ਜੀ। ਜੀ ਜੀ।
ਉਹ ਟਾਈਮ ਮੈਂ ਤੁਹਾਨੂੰ ਦੱਸ ਰਿਹਾ, ਉਹ ਹੈਗਾ ਮੁੰਜਬਿਕ।
ਜੀ ਜੀ।
ਮੁੰਜਬਿਕ ਇੱਥੇ ਸਿਮਟਰੀ ਬੜੀ ਵੱਡੀ ਹੈਗੀ ਹੈ Barcelona, ਸਾਰੇ ਮੇਰੇ ਵੀਰਾਂ ਨੂੰ ਸ਼ਾਇਦ ਪਤਾ ਵੀ ਹੋ, ਪਰ ਲਾਸਟ ਹੁੰਦਾ ਉਹ ਉੱਥੇ ਹੈਗਾ।
ਜੀ ਜੀ।
ਪਰ ਉਸ ਤੋਂ ਪਹਿਲਾਂ ਜਿਹੜਾ ਸੇਮ ਡੇ ਯਾਨੀ ਕਿ ਮਾਰਨਿੰਗ ਟਾਈਮ ਜਿਹੜਾ ਹੈਗਾ, ਹੁਣ ਮੈਂ ਜਿਹੜੇ ਕੰਪਨੀ ਨਾਲ ਗੱਲ ਕਰਕੇ ਜੋ ਹੁੰਦਾ ਨਾ ਸਿਸਟਮ 'ਚ, ਉਹਨਾਂ ਸਾਨੂੰ ਦਿੱਤਾ ਹੈ ਕਿ ਦਸ ਵਜੇ ਤੋਂ ਇੱਕ ਵਜੇ ਤੱਕ ਅਵਨੀਦਾ ਵਿਲਾਨੋਵਾ ਇੱਕ ਸੌ ਚੌਵੀ, ਠੀਕ ਹੈ, ਹਸਪੀਟਲ ਓਬਰੇਗਾਤ ਹੈ, ਸਾਂਤਾ ਲਾਲੀਆ ਦੇ ਬਿਲਕੁਲ ਪੈਂਦਾ।
ਜੀ। ਜੀ।
ਤੇ ਇੱਕ ਉੱਥੇ ਮੈਟਰੋ ਪੈਂਦੀ ਹੈ ਗੁਰਨਲ, ਮੇਰੇ ਖਿਆਲ ਲਾਈਨ ਨੌਂ ਔਰ ਦਸ ਮੇਰੇ ਖਿਆਲ ਕ੍ਰਾਸ ਥਰੂ ਹੁੰਦੀ ਹੈ, ਉਹਦੇ ਬਿਲਕੁਲ ਕਲੋਜ਼ ਹੈ, ਬਿਲਕੁਲ ਨੇੜੇ ਹੈ।
ਹਾਂਜੀ। ਜੀ ਜੀ। ਹਾਂਜੀ।
ਅੱਗੇ ਉਹਦੇ ਜਿੱਥੇ ਜੀ ਆਹ ਤਨਾਤੋਰੀਓ ਹੈਗੀ ਹੈ, ਉੱਥੇ ਸਾਹਮਣੇ ਨਾ ਰੇਲਵੇ ਟਰੈਕ ਹੈਗੇ ਆ, ਰੇਲ ਜਿਹੜੀਆਂ ਪੁਲਾਂ ਦੇ ਉੱਪਰ ਥੱਲੇ ਜਾਂਦੀਆਂ, ਉਹ ਬੜੀ ਪਛਾਣ ਹੈਗੀ, ਮੈਨੂੰ ਵੀ ਕਈ ਵਾਰ ਮਿਲੀ ਹੈ, ਉਂਝ ਮੈਂ ਦੱਸ ਰਿਹਾ ਪਬਲਿਕ ਨੂੰ, ਤੇ ਉਹ ਹੈਗਾ ਆ।
ਹਾਂਜੀ। ਠੀਕ। ਜੀ ਜੀ। ਜੀ ਜੀ।
ਤੇ ਉਹਨਾਂ ਦੇ ਦਸ ਵੱਜ ਕੇ ਇੱਕ ਵਜੇ ਤੱਕ ਜਿਹੜਾ ਹੈਗਾ ਆ ਉੱਥੇ ਜਿਹੜੇ ਆਪਣਾ ਪੂਜਾ ਪਾਠ ਅਰਦਾਸ ਜਿਸ ਤਰੀਕੇ ਨਾਲ ਅੰਤਿਮ ਜਿਹੜੇ ਅ, ਅਰਦਾਸਾਂ ਕੀਤੀਆਂ ਜਾਂਦੀਆਂ ਤੇ ਫੈਮਿਲੀ ਪਲੱਸ ਜਿਹੜਾ ਫਰੈਂਡ ਸਰਕਲ ਹੁੰਦਾ ਹੈ, ਯਾਨੀ ਕਿ ਮਿੱਤਰ ਦੋਸਤ ਜਿੰਨੀਆਂ ਫੈਮਲੀਆਂ, ਉਹ ਜਿਹੜੇ ਅੰਤਿਮ ਦਰਸ਼ਨ ਕਰ ਸਕਦੇ ਉੱਥੇ, ਠੀਕ ਹੈ ਨਾ ਜੀ।
ਅੰਤਿਮ ਅਰਦਾਸ, ਹਾਂਜੀ। ਹਾਂਜੀ। ਜੀ ਜੀ।
ਉਹ ਦਸ ਵਜੇ ਤੋਂ ਲੈ ਕੇ ਇੱਕ ਵਜੇ ਦਾ ਟਾਈਮ ਹੈਗਾ ਤੇ ਉੱਥੇ ਇੱਕ ਹਾਲ ਹੈ ਅੰਦਰ, ਉਹਦੇ 'ਚ ਆਪਾਂ ਅਰਦਾਸ ਪੂਜਾ ਜਿੱਦਾਂ ਜਿੱਦਾਂ ਆਪਣੇ ਤੁਹਾਡੇ ਰੀਤੀ ਰਿਵਾਜ ਹੈ ਉਸ ਹਿਸਾਬ ਨਾਲ ਉੱਥੇ ਕਰ ਸਕਦੇ ਔਰ ਕਰਦੇ ਆ, ਹਨਾ, ਠੀਕ ਹੈ।
ਜੀ। ਬਿਲਕੁਲ। ਹਾਂਜੀ ਹਾਂਜੀ। ਜੀ।
ਉਹਦਾ ਟਾਈਮ ਹੈ ਦਸ ਤੋਂ ਇੱਕ।
ਉਸ ਤੋਂ ਬਾਅਦ ਜਦ ਉਹ ਖਤਮ ਹੋ ਜਾਏਗਾ, ਉਸ ਤੋਂ ਬਾਅਦ ਜਿਹੜੀ ਅੰਤਿਮ ਯਾਤਰਾ ਉੱਥੋਂ ਤਨਾਤੋਰੀ ਤੋਂ ਸ਼ੁਰੂ ਹੋ ਜਾਣੀ, ਉਹ ਮੁੰਜਬਿਕ ਤੇ ਆ ਕੇ ਜਿਹੜਾ ਅੰਤਿਮ ਆਪਾਂ ਭੇਂਟ ਕਰਨੀ ਹੈ, ਅਗਨੀ ਭੇਂਟ ਕਰਨਾ ਪਾਰਥਿਵ ਸਰੀਰ ਨੂੰ, ਉਹ ਹੈਗਾ ਇਹ ਟਾਈਮ ਜਿਹੜਾ ਮੈਂ ਦੱਸ ਰਿਹਾ, ਦੋ ਵਜੇ ਰੱਖ ਲਓ, ਉਹਦੇ ਅਪਰੋਕਸੀਮੇਟਲੀ ਹੁੰਦਾ ਹੈ ਨਾ।
ਹਾਂਜੀ। ਬਿਲਕੁਲ। ਜੀ।
ਉਹ ਕਈ ਵਾਰ ਪੰਜ ਦਸ ਮਿੰਟ ਉੱਪਰ ਥੱਲੇ, ਕਈ ਡਿਪੈਂਡ ਉੱਥੇ ਕੀ ਹੈਗਾ, ਪਰ ਸਾਨੂੰ ਟਾਈਮ ਜਿਹੜਾ ਹੈ ਉਹ ਦੋ ਵਜੇ ਦਿੱਤਾ ਹੋਇਆ, ਠੀਕ ਹੈ ਜੀ।
ਜੀ, ਹਾਂਜੀ। ਬਿਲਕੁਲ ਬਿਲਕੁਲ। ਜੀ।
ਤੇ ਮੈਂ ਸਾਰੇ ਵੀਰ ਭੈਣ ਭਰਾ ਜੋ ਵੀ ਅੰਤਿਮ ਯਾਤਰਾ 'ਚ ਸ਼ਾਮਲ ਹੋਣਾ ਚਾਹੁੰਦੇ ਆ, ਉਹ ਦੋ ਵਜੇ ਜਿਹੜਾ ਹੈਗਾ ਮੁੰਜਬਿਕ ਹੈ ਨਾ, ਕ੍ਰੇਮਾਟੋਰੀਓ ਕਹਿ ਲਓ, ਸਿਮਨੀਤਾਰੀਓ ਕਹਿ ਲਓ, ਜਿਸ ਤਰ੍ਹਾਂ ਆਪਾਂ ਜਾਂ ਕਹਿ ਦਈਏ ਕਿ ਆਪਣਾ ਸੰਸਕਾਰ ਜਿਹੜੇ ਕਰਦੇ ਆ, ਉਹ ਜਗ੍ਹਾ ਤੇ ਪਹੁੰਚ ਸਕਦੇ ਆ।
ਹਾਂਜੀ।
ਤੇ ਆਪਣੇ ਜਿਹੜੇ ਆਪਣਾ ਜਿਹੜਾ ਇੱਕ ਫੈਮਿਲੀ ਦਾ ਪੁੱਤਰ ਆ, ਸਾਡਾ ਵੀ ਪੁੱਤਰ ਹੈਗਾ, ਉਹਦੇ ਲਾਸਟ ਜਿਹੜੀ ਹੈਗੀ ਹੈ ਯਾਤਰਾ, ਉਹਦੇ ਵਿੱਚ ਸ਼ਾਮਲ ਹੋ ਸਕਦੇ ਆ। ਤੇ ਉਹਨੂੰ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਫੈਮਿਲੀ ਬਣ ਕੇ ਜਿੰਨੀ ਵੀ ਸਾਡੀ ਕਮਿਊਨਿਟੀ ਹੈ, ਉਹ ਉੱਥੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਸਕਦੇ ਆ।
ਜੀ ਜੀ।
ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਕੀ ਪ੍ਰੋਗਰਾਮ ਹੈਗਾ, ਅਸੀਂ ਕੋਸ਼ਿਸ਼ ਕਰਾਂਗੇ ਔਰ ਕਰ ਰਹੇ ਹਾਂ ਕਿ ਉਹ ਜੋ ਲੋਕਲ ਉੱਥੇ ਜਿੱਥੇ ਮੁੰਡੇ ਦੇ ਰੈਜ਼ੀਡੈਂਸ ਹੈਗਾ ਉਸ ਏਰੀਏ 'ਚ, ਉੱਥੇ ਦੀ ਜਿਹੜੀ ਲੋਕਲ ਗੌਰਮੈਂਟ ਹੈਗੀ ਹੈ, ਉਹਦੇ ਨਾਲ ਕੰਟੈਕਟ ਕਰਕੇ ਉੱਥੇ ਵੀ ਅਸੀਂ ਜਿਹੜਾ ਕੈਂਡਲ ਮਾਰਚ ਜਾਂ ਕੈਂਡਲ ਰੋਸ ਯਾਨੀ ਸ਼ਾਂਤੀਪੂਰਵਕ ਤਰੀਕੇ ਨਾਲ ਆਪਾਂ ਕਰਾਂਗੇ, ਤੇ ਉਹਦੀ ਅਪਡੇਟ ਆਪਾਂ ਅੱਗੇ ਤੁਹਾਨੂੰ ਦੇਵਾਂਗੇ, ਹੈ ਨਾ।
ਤੇ ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਜੀ। ਜੀ ਜੀ। ਜੀ ਜੀ। ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਆ, ਉਸ ਤੋਂ ਬਾਅਦ ਅਸੀਂ ਚੁੱਪ ਨਹੀਂ ਰਹਿਣਾ ਹੈਗਾ।
ਹਾਂਜੀ।
ਅਸੀਂ ਜਿਹੜੇ ਇੰਡੀਅਨ ਕਮਿਊਨਿਟੀ ਹੁਣ ਚੁੱਪ ਨਹੀਂ ਆਪਾਂ ਨੇ ਰਹਿਣਾ ਹੈਗਾ, ਸਾਰਿਆਂ ਦਾ ਸਾਥ ਚਾਹੀਦਾ ਹੈ।
ਬਿਲਕੁਲ, ਹਾਂਜੀ। ਜੀ।
ਸਾਡੇ ਬੱਚੇ ਨੂੰ ਇਨਸਾਫ ਮਿਲੇ, ਜਿਹਨੇ ਜਿਹੜੇ ਹੈਗੇ ਤਿੰਨ ਕੇਸ ਹੋ ਚੁੱਕੇ ਆ ਜਿਹੜੇ ਇੱਕ ਦਿਨ ਦੇ ਵਿੱਚ ਹੈ, ਸਤਾਰਾਂ ਤਰੀਕ ਰਾਤ ਨੂੰ ਤੇ ਅਠਾਰਾਂ ਤਰੀਕ ਸਵੇਰੇ ਚਾਰ ਵਜੇ ਦੇ ਕਰੀਬ ਇਹ ਸਾਰੀਆਂ ਘਟਨਾ ਜਿਹੜੀਆਂ ਤਿੰਨ ਹੋਈਆਂ ਉਸ ਟਾਈਮ ਦੇ ਮਤਲਬ ਹੈਗੇ ਆ ਸੇਮ ਡੇ ਦੇ।
ਜੀ। ਹਾਂਜੀ। ਬਿਲਕੁਲ ਬਿਲਕੁਲ, ਸੇਮ ਡੇ ਦੇ ਵਿੱਚ, ਹਾਂਜੀ।
ਤੇ ਆਪਾਂ ਨੂੰ ਜਿਹੜੀ ਵੀ ਸਾਡੀ ਕਮਿਊਨਿਟੀ, ਅੱਜ ਸਾਡੇ ਇਹਨਾਂ ਬੱਚੇ ਤਿੰਨਾਂ ਨਾਲ ਹੋਇਆ, ਕੱਲ੍ਹ ਨੂੰ ਹੋਰ ਵੀ ਹੈ, ਕਿਉਂਕਿ ਇਹਨਾਂ ਨੂੰ ਕਾਤਲਾਂ ਨੂੰ ਪਤਾ ਹੈਗਾ, ਜਿਹੜੇ ਮੁਲਕ ਦੇ ਕਾਤਲ ਹੈਗੇ ਆ, ਚੋਰ ਹੈਗੇ ਆ, ਉਹਨਾਂ ਨੂੰ ਪਤਾ ਕਿ ਅਸੀਂ ਇੰਡੀਅਨ ਕਮਿਊਨਿਟੀ ਕਿੱਦਾਂ ਦੀ ਹੈਗੀ ਆ ਔਰ ਉਹਨਾਂ ਕੋਲ ਕੀ ਕੁਛ ਹੁੰਦਾ ਹੈ। ਉਹਨਾਂ ਨੂੰ ਪਤਾ ਕਿ ਸਾਡਾ ਸਾਡੇ ਕੋਲ ਚਾਰ ਪੈਸੇ ਵੀ ਹੁੰਦੇ, ਸਾਡੇ ਕੋਲ ਸੋਨਾ ਵੀ ਹੁੰਦਾ, ਅਸੀਂ ਆਹ ਜਿਹੜੀ ਇੰਡੀਅਨ ਕਮਿਊਨਿਟੀ ਹੈ ਉਹ ਇਹਨਾਂ ਇਹਨਾਂ ਵਰਗੇ ਭੁੱਖੇ ਨੰਗੇ ਨਹੀਂ ਹੈਗੇ, ਤਾਂ ਉਹਨਾਂ ਨੂੰ ਸਾਡੇ ਵੱਲੋਂ ਅਟੈਕ ਕਰਦੇ ਹੋ ਤੇ ਉਹਨਾਂ ਦੀ ਜਿਹੜੀ ਚੋਰੀ ਕਰਦੇ ਆ।
ਬਿਲਕੁਲ। ਜਿਹੜੇ ਨਵੇਂ ਨੌਜਵਾਨ ਆਏ ਨੇ ਇੱਥੇ ਜਾਂ ਫਿਰ ਜਿਹੜੇ ਰਹਿ ਰਹੇ ਨੇ ਪਹਿਲਾਂ ਹੀ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਅੱਜ ਕੱਲ੍ਹ ਦਾ ਮਾਹੌਲ ਜ਼ਿਆਦਾ ਖਰਾਬ ਆ, ਰਾਤ ਨੂੰ ਨਿਕਲਣ ਦੇ ਲਈ ਕੀ ਉਹਨਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ ਜਾਂ ਜਿਹੜੇ ਰਾਤ ਨੂੰ ਕੰਮ ਕਰਦੇ ਪਏ?
ਜੀ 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 ਬਿਲਕੁਲ ਠੀਕ ਪੁਆਇੰਟ ਤੁਹਾਡਾ, ਬਿਲਕੁਲ ਸਹੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਾਂ, ਖਾਸ ਕਰਕੇ ਜਿਹੜੇ ਮੁੰਡੇ ਆਏ ਹੋਏ ਆ ਜਾਂ ਸਾਡਾ ਕੋਈ ਵੀ ਪਰਿਵਾਰ ਦੀਆਂ ਭੈਣਾਂ ਜਾਂ ਭਰਾ ਜਾਂ ਬੱਚੇ ਜੋ ਵੀ ਆਏ ਆ ਨਾ, ਉਹਨਾਂ ਨੂੰ ਇਹੀ ਹੈ ਕਿ ਥੋੜ੍ਹਾ ਡਰਨੇ ਦੀ ਲੋੜ ਨਹੀਂ ਹੈਗੀ ਹੈ।
ਹਾਂਜੀ। ਹਾਂਜੀ।
ਤੁਹਾਨੂੰ ਡਰਾਉਣਾ ਨਹੀਂ ਆਪਾਂ ਨੇ, ਤੁਹਾਨੂੰ ਅਸੀਂ ਹੌਸਲਾ ਦੇ ਰਹੇ ਹਾਂ ਔਰ ਹੌਸਲੇ ਨਾਲ ਜੀਣਾ ਹੈਗਾ ਆ, ਡਰਨਾ ਨਹੀਂ ਹੈਗਾ। ਅਗਰ ਕਿਸੇ ਭੈਣ ਭਰਾ ਨੂੰ ਕੋਈ ਪ੍ਰੋਬਲਮ ਹੈਗੀ ਆ, ਉਹਦਾ ਸਾਥ ਦਿਓ ਉਸ ਟਾਈਮ ਵੀ ਅਗਰ ਹੈ ਤੇ ਬਾਕੀ ਥੋੜ੍ਹਾ ਸਾਵਧਾਨੀ ਨਾਲ, ਅੱਗੇ ਪਿੱਛੇ ਤੁਸੀਂ ਖੜੇ ਵੀ ਆ, ਉਹਦੇ ਤੇ ਨਿਗਾਹ ਪੂਰੀ ਰੱਖਣੀ।
ਬਿਲ
ਇਹ ਨਹੀਂ ਆਪਾਂ ਜਿੱਦਾਂ ਆਪਾਂ ਇੰਡੀਆ 'ਚ ਕੋਈ ਨਹੀਂ ਅੱਗੇ ਦੇਖ ਰਹੇ ਤਾਂ ਅੱਗੇ ਦੇਖ ਰਹੇ।
ਹਾਂਜੀ।
ਤੁਸੀਂ ਚੱਲ ਵੀ ਰਹੇ ਹੋ ਗਲੀ 'ਚ ਤਾਂ ਵੀ ਅੱਗੇ ਪਿੱਛੇ ਦੋ ਤਿੰਨ ਸੈਕਿੰਡ ਦੇ ਬਾਅਦ ਆਪਣਾ ਚਿਹਰਾ ਯਾਨੀ ਆਪਣੀ ਨਜ਼ਰ ਇੱਧਰ ਉੱਧਰ ਕਰਦੇ ਰਹੋ ਕਿ ਤੁਹਾਡੇ ਤੇ ਕੋਈ ਇੱਦਾਂ ਦਾ ਤਾਂ ਨਹੀਂ ਹੈਗਾ। ਬਾਕੀ ਆਪਣੇ ਆਪ ਨੂੰ ਤਿਆਰ ਰੱਖਣਾ।
ਬਿਲਕੁਲ ਬਿਲਕੁਲ।
ਤੁਸੀਂ ਅਸੀਂ ਭੇਡਾਂ ਨਹੀਂ ਹੈਗੀ। ਅਗਰ ਉਹ ਇੰਨਾ ਕਰ ਸਕਦੇ, ਸਾਡੇ 'ਚ ਖੂਨ ਹੈਗਾ, ਉਹਨਾਂ 'ਚ ਪਾਣੀ ਨਹੀਂ ਹੈਗਾ ਯਾਰ। ਤੇ ਅਸੀਂ ਆਪਣੀ ਕਮਿਊਨਿਟੀ ਜਿੱਦਾਂ ਵੀ ਆਪਾਂ ਬਚਾਉਣਾ ਹੈ, ਠੀਕ ਹੈ ਜੀ?
ਬਿਲਕੁਲ।
ਤੇ ਸਾਰਿਆਂ ਦਾ ਫਰਜ਼ ਬਣਦਾ, ਕੋਈ ਇੱਦਾਂ ਦੀ ਹਰਕਤ ਨਾ ਕਰੋ ਕਿ ਜਿਹੜੇ ਤੇ ਤੁਹਾਡੇ ਤੋਂ ਕੋਈ ਗਲਤ ਲੱਗੇ।
ਬਿਲਕੁਲ ਬਿਲਕੁਲ।
ਤੁਸੀਂ ਸਾਰਿਆਂ ਨੂੰ ਇਹੀ ਬੇਨਤੀ ਹੈ, ਚਾਰ ਦਿਨ ਤੁਸੀਂ ਮੁਸ਼ਕਲ 'ਚ ਹਨ, ਮੈਨੂੰ ਪਤਾ ਹੈ ਕਿ ਜਿਹੜਾ ਇੱਥੇ ਬੰਦਾ ਪਹੁੰਚਦਾ ਉਹਨਾਂ ਦੀ ਕੀ ਉਮੀਦ ਹੁੰਦੀ, ਕੀ ਕਰਨਾ ਹੁੰਦਾ, ਬਟ ਤੁਸੀਂ ਇਹ ਵੀ ਖਿਆਲ ਰੱਖੋ ਕਿ ਤੁਹਾਡੀ ਜਾਨ ਵੀ ਹੈਗੀ ਹੈ। ਅਗਰ ਸਾਡੀ ਜਾਨ ਬਚੇਗੀ ਤੇ ਅਸੀਂ ਪੈਸੇ ਵੀ ਕਮਾ ਸਕਦੇ, ਅਸੀਂ ਲੀਗਲ ਵੀ ਹੋ ਜਾਵਾਂਗੇ, ਸਭ ਕੁਝ ਹੁੰਦਾ ਹੈ ਨਾ, ਉਹ ਕਰ ਸਕਾਂਗੇ। ਤੇ ਇਹੀ ਬੇਨਤੀ ਹੈ ਸਾਰਿਆਂ ਨੂੰ, ਜਿਹੜੇ ਕੰਮ ਤੇ ਆਉਂਦੇ ਉਹਨਾਂ ਨੂੰ ਵੈਸੇ ਪਤਾ, ਜਿਹੜੇ ਪੁਰਾਣੇ ਬੰਦੇ ਫਿਰ ਵੀ ਆਪਣੇ ਆਪ ਤੁਸੀਂ ਸਾਰੀਆਂ ਜਿੰਨੀਆਂ ਅੱਖਾਂ ਹੈ ਅੱਗੇ ਪਿੱਛੇ ਜਿੰਨੀਆਂ ਵੀ, ਉਹਨਾਂ ਨੂੰ ਖੋਲ੍ਹ ਲਓ ਤੇ ਇੱਕ ਦੂਜੇ ਦਾ ਸਾਥ ਦਿਓ ਤੇ ਕੰਮ ਤੇ ਵੀ ਜਾਓ, ਡਰਨੇ ਕੋਲੋਂ ਨਹੀਂ।
ਬਿਲਕੁਲ।
ਅਗਰ ਉਹ ਕਰਦੇ, ਅਗਰ ਗੌਰਮੈਂਟ ਸਾਨੂੰ ਸਾਡੇ ਬੱਚੇ ਜਿਹੜੇ ਚਲੇ ਗਏ ਉਹਨਾਂ ਨੂੰ ਕੋਈ ਇਨਸਾਫ ਦੇਂਗੀ ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੱਡੇ ਤੋਂ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਪ੍ਰੋਟੈਸਟ ਕਰਾਂਗੇ, ਹੜਤਾਲਾਂ ਕਰਾਂਗੇ, ਗੌਰਮੈਂਟ ਦੇ ਅਗੇਂਸਟ ਖੜਾਂਗੇ, ਹੈ ਨਾ।
ਬਿਲਕੁਲ। ਹਾਂਜੀ।
ਅਗਰ ਪਹਿਲੇ ਅਸੀਂ ਅਪੀਲ ਕਰਦੇ ਗੌਰਮੈਂਟ ਨੂੰ ਕਿ ਜਿਹੜੇ ਹਾਦਸੇ ਹੋ ਉਹਨਾਂ ਤੇ ਐਕਸ਼ਨ ਕਰਨ, ਅਗਰ ਉਹ ਐਕਸ਼ਨ ਨਹੀਂ ਕਰਦੇ ਆ ਤਾਂ ਅਸੀਂ ਰਿਐਕਸ਼ਨ ਕਰਾਂਗੇ। ਸਾਡੀ ਜਿਹੜੀ ਕਮਿਊਨਿਟੀ, ਇੰਡੀਅਨ ਕਮਿਊਨਿਟੀ, ਉਹ ਰਿਐਕਸ਼ਨ ਤੇ ਆਏਗੀ ਤੇ ਅਸੀਂ ਉਸ ਉੱਥੇ ਤੱਕ ਨਹੀਂ ਪਹੁੰਚਣਾ ਚਾਹੁੰਦੇ। ਅਸੀਂ ਗੌਰਮੈਂਟ ਨੇ ਇਹੀ ਮੰਗਦੇ ਹਾਂ ਕਿ ਬੱਚਿਆਂ ਨੂੰ ਇਨਸਾਫ ਦਿੱਤਾ ਜਾਏ, ਕਮਿਊਨਿਟੀ ਨੂੰ ਇਨਸਾਫ ਦਿੱਤਾ ਜਾਏ, ਇਹ ਕੰਮ ਰੋਕਿਆ ਜਾਏ। ਇਹ ਨਹੀਂ ਹੈ ਕਿ ਮਗਰਬੀ ਇੱਕ ਇੱਕ ਐਸੀ ਕਮਿਊਨਿਟੀ ਹੈ ਕਿ ਉਹਨਾਂ ਨੂੰ ਪਾਵਰ ਦਿੱਤੀ ਹੈ ਕਿ ਜਦ ਮਰਜ਼ੀ ਤੁਸੀਂ ਆਰਮਾ ਬਲਾਂਕਾ ਯਾਨੀ ਕਿ ਚਾਕੂ ਛੁਰੀਆਂ ਤੇ ਅਟੈਕ ਕਰੋ ਹੈ, ਵਾਇਲੈਂਸ ਨਾਲ ਤੁਸੀਂ ਚੋਰੀਆਂ ਕਰੋ, ਠੀਕ ਹੈ। ਅਸੀਂ ਇਹ ਰੋਕਣਾ ਹੈ। ਅਸੀਂ ਸਪੇਨ 'ਚ ਰਹਿੰਦੇ, ਇੱਥੇ ਰੋਟੀ ਖਾਂਦੇ ਹਾਂ, ਇੱਥੇ ਸਾਡਾ ਆਪਣਾ ਘਰ ਹੈਗਾ ਆ, ਸਾਨੂੰ ਇਹ ਜ਼ਿੰਦਗੀ ਮਿਲੀ ਹੋਈ ਹੈ। ਇੱਥੇ ਸਾਰੀ ਚੀਜ਼ਾਂ ਅਸੀਂ ਸਪੈਨਿਸ਼ ਟਾਈਪ 'ਚ ਹੈਗੇ। ਅਸੀਂ ਇਹ ਨਹੀਂ ਕਹਿਣਾ ਵੀ ਅਸੀਂ ਇੰਡੀਆ ਤੋਂ ਹਾਂ, ਅਸੀਂ ਸਪੈਨਿਸ਼ ਹੈਗੇ ਆ। ਅਸੀਂ ਇਹਨਾਂ ਦੇ ਲੋਕੀ ਜਿਹੜੇ ਇੱਥੇ ਦੇ ਹੈਗੀ ਲੋਕਲ ਕਮਿਊਨਿਟੀ, ਉਹਨਾਂ ਦੇ ਆਪਾਂ ਸਾਥ ਦੇਣਾ ਸਾਡਾ ਫਰਜ਼ ਬਣਦਾ ਸਾਰਿਆਂ, ਜਿੱਥੇ ਆਪਾਂ ਰੋਟੀ ਰੋਜ਼ੀ ਆਪਣਾ ਮਤਲਬ ਅੱਛਾ ਟਾਈਮ ਜਿਹੜਾ, ਅੱਛੀ ਜੀਵਨ ਜਿਹੜਾ ਅਸੀਂ ਬਿਤਾ ਰਹੇ ਹਾਂ। ਤੇ ਅਸੀਂ ਆਪਣੇ ਇੱਥੇ ਲੋਕਲ ਕਮਿਊਨਿਟੀ ਨੂੰ ਵੀ ਅਪੀਲ ਕਰਾਂਗੇ, ਰਿਕੁਐਸਟ ਕਰਨੇ ਆ ਕਿ ਤੁਸੀਂ ਸਾਰੇ ਸਾਂਝੇ, ਅਸੀਂ ਸਾਰੇ ਪਰਿਵਾਰ ਹੈਗੇ। ਅਸੀਂ ਇੰਡੀਆ ਤੋਂ ਹੈਗੇ ਆ, ਲੇਕਿਨ ਅਸੀਂ ਸਪੈਨਿਸ਼ ਵੀ ਤੁਹਾਡੇ ਨਾਲ ਹੈਗੇ ਆ, ਕਿ ਤੁਸੀਂ ਸਿਰਫ ਸਪੈਨਿਸ਼ ਨਹੀਂ ਹੈਗੇ, ਅਸੀਂ ਵੀ ਤੁਹਾਡੇ ਨਾਲ ਹੈਗੇ, ਅਸੀਂ ਤੁਹਾਡੇ ਫੈਮਿਲੀ ਮੈਂਬਰਸ ਹੈਗੇ ਆ, ਕਿਉਂਕਿ ਅਸੀਂ ਇੱਥੇ ਹਰ ਚੀਜ਼ ਕਰ ਰਹੇ, ਕੰਮ ਕਰਦੇ ਆ, ਤੁਹਾਡੇ ਨਾਲ ਖੜ੍ਹਦੇ ਆ। ਜੋ ਵੀ ਤੁਹਾਨੂੰ ਮੁਸੀਬਤ ਆਉਂਦੀ ਆ, ਆਪਦਾ ਆਉਂਦੀ ਹੈ, ਉਹਦੇ 'ਚ ਅਸੀਂ ਹਰ ਟਾਈਮ ਤਿਆਰ ਹੈ ਔਰ ਅਸੀਂ ਕਰ ਰਹੇ, ਸਾਡੀ ਕਮਿਊਨਿਟੀ ਕਰ ਰਹੀ ਹੈ। ਜਿੱਦਾਂ ਵੈਲੈਂਸੀਆ 'ਚ ਹੋਇਆ, ਪਾਣੀ ਆ ਗਿਆ, ਸਾਡੀ ਜਿਹੜੀ ਖਾਸ ਕਰਕੇ ਪੰਜਾਬੀ ਸਿੱਖ ਕਮਿਊਨਿਟੀ ਉੱਥੇ ਵੱਡੇ ਪੱਧਰ 'ਤੇ ਜਾ ਕੇ ਮਦਦ ਕੀਤੀ।
ਹਾਂਜੀ। ਬਿਲਕੁਲ।
ਸਾਰੀ ਸਪੇਨ ਗੌਰਮੈਂਟ ਨੂੰ ਪਤਾ ਹੈਗਾ, ਵੈਲੈਂਸੀਆ ਗੌਰਮੈਂਟ ਨੂੰ ਪਤਾ ਹੈਗਾ, ਕਤਲੂਨੀ ਗੌਰਮੈਂਟ ਨੂੰ ਪਤਾ। ਜਿਹੜੇ ਕਤਲੂਨੀਆ ਦੇ ਬੱਚੇ ਜਿਹੜੇ ਆ ਨਾ ਜਾਂ ਨੌਜਵਾਨ ਜਾ ਕੇ ਉਹਨਾਂ ਆਪਣੇ ਆਪ ਨੂੰ ਜੋਖਮ 'ਚ ਪਾਈ ਜਾਣੇ, ਆਪਣੀ ਜਿਹੜੀ ਹੈਗੀ ਆ ਜੀਵਨ ਨੂੰ ਜੋਖਮ 'ਚ, ਦੁੱਖ 'ਚ ਪਾ ਲਿਆ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਪਤਾ ਉੱਥੇ ਕੁਝ ਵੀ ਹੋ ਸਕਦਾ। ਫਿਰ ਵੀ ਸਾਡੀ ਕਮਿਊਨਿਟੀ ਜਿਹੜੀ ਖਾਸ ਕਰਕੇ ਸਿੱਖ ਕਮਿਊਨਿਟੀ ਹੈ, ਹੈ ਨਾ, ਉਹ ਉੱਥੇ ਜਾ ਕੇ ਵੱਡੇ ਪੱਧਰ ਤੇ ਉਹਨਾਂ ਨੇ ਮਦਦ ਕੀਤੀ। ਬਾਕੀ ਕਮਿਊਨਿਟੀ ਨੇ ਵੀ, ਸਾਡੀ ਜਿੰਨੀ ਵੀ ਹੈਗੀ ਇੰਡੀਅਨ ਕਮਿਊਨਿਟੀ, ਉਹਨਾਂ ਨੇ ਉਹਨੂੰ ਉੱਥੇ ਮਦਦ ਵੀ ਭੇਜੀ ਔਰ ਮਦਦ ਕੀਤੀ ਵੀ ਹੈ। ਹਰ ਪਾਸੋਂ ਗੌਰਮੈਂਟ ਦੇ ਨਾਲ ਹੈ, ਸਪੇਨ ਗੌਰਮੈਂਟ ਦੇ ਨਾਲ ਹੈਗੇ ਆ, ਅਸੀਂ ਖੜ੍ਹੇ ਹਾਂ। ਪਰ ਸਾਡੇ ਨਾਲ ਜਿਹੜਾ ਨਜਾਇਜ਼ ਹੋ ਰਿਹਾ, ਅਸੀਂ ਗੌਰਮੈਂਟ ਤੋਂ ਇਹੀ ਮੰਗਦੇ ਕਿ ਸਾਨੂੰ ਇਨਸਾਫ ਕੀਤਾ ਜਾਵੇ, ਦਿੱਤਾ ਜਾਵੇ ਤੇ ਜਿਹੜੀ ਸਾਡੀ ਇੱਕ ਲਾਈਫ ਹੈ ਉਹ ਜਿਸ ਤਰੀਕੇ ਨਾਲ ਜੀਣਾ ਚਾਹੀਦਾ ਉਹ ਆਪਾਂ ਉੱਦਾਂ ਜੀਣਾ। ਧੰਨਵਾਦ ਸਾਰਿਆਂ ਦਾ।
ਧੰਨਵਾਦ।